मैं गलत काम करने से डरती हूँ, मैं गलत काम करने से डरती हूँ, गलत लोगों से नहीं। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Satinderjeet Manchanda. ਤੁਸੀਂ ਜਾਣਦੇ ਹੋ ਫੀਮੇਲ ਮੋਟੀਵੇਸ਼ਨਲ ਆ ਤੇ ਫੀਮੇਲ ਮੋਟੀਵੇਸ਼ਨ 'ਚ ਕੁਛ ਨਾ ਕੁਛ ਟੌਪਿਕਸ ਤੁਹਾਡੇ ਕੋਲ ਲੈ ਕੇ ਆ ਰਹੀ ਹਾਂ। ਅੱਜ ਦਾ ਮੇਰਾ ਟੌਪਿਕ ਹੈ ਬੱਚਿਆਂ ਦੀ ਪਰਵਰਿਸ਼ ਕਿਸ ਤਰ੍ਹਾਂ ਦੀ ਕਰੀਏ ਕਿ ਜਿਹਦੇ ਨਾਲ ਬੱਚੇ ਇੱਕ ਚੰਗੀ ਸੁਸਾਇਟੀ ਦਾ ਨਿਰਮਾਣ ਕਰ ਸਕਣ। ਸਾਡੇ ਬੱਚੇ ਇੱਕ ਚੰਗੀ ਸੁਸਾਇਟੀ ਨੂੰ ਅੱਗੋਂ ਜਿਹੜੀ ਆਉਣ ਵਾਲਾ ਜਿਹੜਾ ਸਾਡਾ ਕਾਲ ਹੈ, ਉਹਦੇ ਵਿੱਚ ਇੱਕ ਚੰਗੀ ਸੁਸਾਇਟੀ ਦੇ ਤੌਰ ਤੇ ਸਾਡੇ ਬੱਚੇ ਇੱਕ ਵਧੀਆ ਭੂਮਿਕਾ ਨਿਭਾ ਸਕਣ। ਸਭ ਤੋਂ ਪਹਿਲਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਇੰਨਾ ਜ਼ਿਆਦਾ ਹੈ, ਇਨਫਲੂਐਂਸ ਇੰਨਾ ਬੱਚਿਆਂ ਦੇ ਉੱਤੇ ਕਿ ਹਰ ਬੱਚਾ ਸਾਰਾ ਦਿਨ ਸਕਰੋਲ ਕਰ ਰਿਹਾ ਮੋਬਾਈਲ ਨੂੰ। ਥੋੜਾ ਜਿਹਾ ਬੱਚਿਆਂ ਦੇ ਉੱਤੇ ਸਾਨੂੰ ਇਹ ਕੰਟਰੋਲ ਰੱਖਣਾ ਪਏਗਾ ਕਿ ਸਾਡਾ ਬੱਚਾ ਇਸ ਟਾਈਮ ਵੀਡੀਓ ਗੇਮ ਖੇਡ ਰਿਹਾ, ਬੱਚਾ ਇਸ ਟਾਈਮ ਤੇ ਕੀ ਕਰ ਰਿਹਾ। ਇਹ ਬੱਚੇ ਦਾ ਤਾਂ ਕੰਟਰੋਲ ਹੋ ਸਕਦਾ ਹੈ ਜਦੋਂ ਅਸੀਂ ਬੱਚੇ ਦਾ ਸ਼ਡਿਊਲ ਕਾਫੀ ਜ਼ਿਆਦਾ ਬਿਜ਼ੀ ਰੱਖਾਂਗੇ। ਕਹਿੰਦੇ ਆ ਪੰਜਾਬੀ 'ਚ ਕਹਿੰਦੇ, ਵਿਹਲਾ ਮਨ ਸ਼ੈਤਾਨ ਦਾ ਘਰ। ਬੱਚੇ ਨੂੰ ਵਿਹਲਾ ਨਾ ਰਹਿਣ ਦਿਓ। ਬੱਚੇ ਨੂੰ ਇਹ ਨਹੀਂ ਮੈਂ ਕਹਿੰਦੀ ਕਿ ਹਰ ਟਾਈਮ ਹੀ ਬਿਜ਼ੀ ਰਹੇ, ਪਰ ਥੋੜਾ ਸੋ ਜੇ, ਥੋੜਾ ਗੇਮ 'ਚ ਲੈ ਕੇ ਜਾਓ, ਸਕੂਲ ਤੋਂ ਬਾਅਦ ਟਿਊਸ਼ਨ ਤੇ ਜਾਏ ਬੱਚਾ, ਆਪਣਾ ਹੋਮਵਰਕ ਕੰਪਲੀਟ ਕਰੇ। ਤੁਸੀਂ ਦੇਖੋ ਕਿ ਉਹਦੀ ਸਟੱਡੀ ਦੇਖ ਸਕਦੇ ਹੋ, ਖੁਦ ਦੇਖੋ ਕਿ ਉਹਦੀ ਸਟੱਡੀ ਕਿਸ ਤਰ੍ਹਾਂ ਉਹ ਕਰ ਸਕਦਾ ਹੈ, ਬੱਚਾ ਸਟੱਡੀ ਕਰ ਸਕਦਾ ਹੈ। ਬੱਚੇ ਨੂੰ ਹਰ ਟਾਈਮ ਸਾਨੂੰ ਸਭ ਤੋਂ ਪਹਿਲਾਂ ਉਹਨੂੰ ਬਿਜ਼ੀ ਰੱਖਣਾ ਬੱਚੇ ਨੂੰ ਬਹੁਤ ਜ਼ਰੂਰੀ ਹੈ। ਬੱਚੇ ਜਦੋਂ ਫ੍ਰੀ ਰਹਿੰਦੇ ਆ, ਬੱਚੇ ਬਾਹਰ ਜਾ ਕੇ ਗੇਮ ਨਹੀਂ ਖੇਡਦੇ, ਉਹਦੇ ਬਜਾਏ ਬੱਚੇ ਫੋਨ ਦੇ ਉੱਤੇ ਖੇਡਦੇ ਆ, ਸੋਸ਼ਲ ਮੀਡੀਆ ਦੇਖਦੇ ਆ, ਔਰ ਜਿਹੜਾ ਸਾਨੂੰ ਪਤਾ ਵੀ ਨਹੀਂ ਹੁੰਦਾ ਕਿਹੜੀ ਸਾਈਟ ਬੱਚਾ ਖੋਲ ਲੈਂਦਾ ਤੇ ਕਿਹੜੀ ਸਾਈਟ ਬੱਚਾ ਜਿਹੜਾ ਡਾਊਨਲੋਡ ਕਰਕੇ ਮੂਵੀ ਦੇਖ ਰਿਹਾ ਹੈ, ਬੱਚਾ ਬੈਠਾ ਹੋਇਆ ਕੀ ਕਰ ਰਿਹਾ। ਦੂਸਰਾ, ਆਪਣਾ ਐਨਵਾਇਰਮੈਂਟ ਇਸ ਤਰ੍ਹਾਂ ਦਾ ਘਰ ਦਾ ਬਣਾਓ ਕਿ ਜਿਹਦੇ ਵਿੱਚ ਅਸੀਂ ਛੋਟੀ ਛੋਟੀ ਗੱਲਾਂ ਤੇ ਨਾ ਗਾਲਾਂ ਕੱਢਦੇ ਹਾਂ, ਚਾਹੇ ਬੇਟੀ ਹੈ ਚਾਹੇ ਬੇਟਾ ਹੈ। ਇਸ ਤਰ੍ਹਾਂ ਦਾ ਐਨਵਾਇਰਮੈਂਟ ਵੀ ਨਹੀਂ ਹੋਣਾ ਚਾਹੀਦਾ ਇੱਕ ਦੂਸਰੇ ਨਾਲ ਲੜਦੇ ਝਗੜਦੇ ਰਹੀਏ। ਬੜਾ ਪੀਸਫੁਲ ਬੱਚੇ ਨੂੰ ਐਨਵਾਇਰਮੈਂਟ ਦਿਓ ਜਿਹਦੇ ਵਿੱਚ ਉਹ ਗਰੋ ਕਰ ਸਕੇ ਬੱਚਾ। ਇਹ ਨਹੀਂ ਕਿ ਹਰ ਟਾਈਮ ਸਾਨੂੰ ਸਭ ਨੂੰ ਲੜਦਿਆਂ ਦੇਖ ਰਿਹਾ, ਚੁੱਪ ਕਰਕੇ ਚਾਹੇ ਬੈਠਾ ਮੋਬਾਈਲ ਵੀ ਚਲਾ ਰਿਹਾ ਤਾਂ ਉਹਦੇ ਕੰਨ ਸੁਣ ਰਹੇ ਹੁੰਦੇ ਆ ਸਾਡਾ ਸਾਰਾ ਗੱਲਬਾਤ। ਇਹ ਨਹੀਂ ਕਿ ਅਸੀਂ ਲੋਕਾਂ ਦੀਆਂ ਚੁਗਲੀਆਂ ਕਰੀਏ, ਲੋਕਾਂ ਦੀਆਂ ਗੱਲਾਂ ਕਰੀਏ। ਇਹਦੇ ਨਾਲ ਉਹਦੇ ਉੱਤੇ ਇੱਕ ਗਲਤ ਅਸਰ ਪੈਂਦਾ ਬੱਚੇ ਉੱਤੇ, ਜਿਹਦੇ ਨਾਲ ਉਹਦੀ ਪਰਵਰਿਸ਼ ਖਰਾਬ ਹੁੰਦੀ ਹੈ। ਸੋ ਸਭ ਤੋਂ ਪਹਿਲਾਂ, ਸਭ ਤੋਂ ਜਿਹੜੇ ਪਹਿਲੇ ਟੀਚਰ ਪੇਰੈਂਟਸ ਹੁੰਦੇ ਆ, ਔਰ ਮੈਂ ਕਹਿੰਦੀ ਹਮੇਸ਼ਾ ਟੀਚਰ ਨਾਲੋਂ ਜ਼ਿਆਦਾ ਭੂਮਿਕਾ ਅਸੀਂ ਘਰ ਦੇ ਵਿੱਚ ਨਿਭਾਉਂਦੇ ਆ, ਮਾਂ-ਬਾਪ। ਜੇ ਮਾਂ-ਬਾਪ ਬਿਲਕੁਲ ਸੈੱਟ ਰਹਿਣਗੇ ਤਾਂ ਬੱਚੇ ਬਿਲਕੁਲ ਸਹੀ ਰਹਿਣਗੇ। ਬੱਚੇ ਨੂੰ ਹਰ ਟਾਈਮ ਜਿਹੜਾ ਵਾ ਮਾਂ-ਬਾਪ ਦੀ ਹੈਲਪ ਦੀ ਲੋੜ ਹੁੰਦੀ ਹੈ। ਇੱਕ ਬੱਚੇ ਲਈ ਇੱਕ ਬਹੁਤ ਵੱਡੀ ਚੀਜ਼ ਹੈ ਕਿ ਚਲੋ ਆਪਾਂ ਡਾਈਟ ਵਗੈਰਾ ਦੇ ਉੱਤੇ ਤੇ ਧਿਆਨ ਕਰਦੇ ਹਾਂ, ਮੈਂਟਲ ਹੈਲਥ ਦੇ ਉੱਤੇ ਬੱਚਿਆਂ ਦੇ ਬਹੁਤ ਜ਼ਿਆਦਾ ਸਾਨੂੰ ਸਟ੍ਰੈਸ ਨਹੀਂ ਦੇਣਾ ਚਾਹੀਦਾ। ਬੱਚਿਆਂ ਦੇ ਹਰ ਨਿੱਕੀ ਨਿੱਕੀ ਗੱਲ ਨੂੰ ਵਿੱਚ ਬੈਠਾਂਗੇ ਤੇ ਤਾਂ ਹੀ ਸਮਝਾਂਗੇ।
ਸਾਡਾ ਨੋ ਡਾਊਟ ਸ਼ਡਿਊਲ ਬਹੁਤ ਬਿਜ਼ੀ ਹੈ ਵਰਕਿੰਗ ਵੂਮਨਸ ਹੋਣ ਕਰਕੇ, ਬਟ ਉਹਦੇ ਨਾਲ ਨਾਲ ਇੱਕ ਪੇਰੈਂਟਸ ਨੂੰ, ਫਾਦਰ ਨੂੰ ਜਾਂ ਮਦਰ ਨੂੰ, ਦੋਨਾਂ ਨੂੰ ਟਾਈਮ ਕੱਢ ਕੇ ਬੱਚੇ ਦੀ ਗੱਲ ਸੁਣਨੀ ਚਾਹੀਦੀ, ਬੱਚੇ ਕੋਲ ਬਹਿਣਾ ਚਾਹੀਦਾ ਹੈ, ਬੱਚੇ ਦੇ ਨਾਲ ਉਹਦੀ ਦੁੱਖ ਸੁੱਖ, ਨਿੱਕੀ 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 ਸਾਰੇ ਦਿਨ ਦੀ ਗੱਲਬਾਤ ਸੁਣੋ, ਤਾਂ ਕਿ ਬੱਚਾ ਸਟ੍ਰੈਸ ਵਿੱਚ ਨਾ ਰਹੇ। ਜਦੋਂ ਸਟ੍ਰੈਸ ਵਿੱਚ ਰਹੇਗਾ, ਫਿਰ ਉਹ ਗਲਤ ਹਰਕਤ ਕੋਈ ਨਾ ਕੋਈ ਕਰੇਗਾ, ਉਹ ਬਾਹਰ ਜਾ ਕੇ ਇੱਕ ਸਾਥ ਲੱਭੇਗਾ, ਜਿਹੜਾ ਕਿ ਸਾਥ ਉਹਦੇ ਲਈ ਚੰਗਾ ਵੀ ਹੋ ਸਕਦਾ ਤੇ ਮਾੜਾ ਵੀ ਹੋ ਸਕਦਾ ਹੈ। ਤਾਂ ਮਾਂ-ਬਾਪ ਕਦੀ ਮਾੜਾ ਸਾਥ ਨਹੀਂ ਦਿੰਦੇ ਆਪਣੇ ਬੱਚਿਆਂ ਨੂੰ, ਮਾੜੀ ਗਾਈਡਲਾਈਨਸ ਨਹੀਂ ਦਿੰਦੇ। ਆਪਾਂ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖੀਏ, ਚੰਗੇ ਅਸੀਂ ਸਮਾਜ ਦਾ ਨਿਰਮਾਣ ਕਰ ਸਕਦੇ ਹਾਂ। ਕਿਉਂਕਿ ਪਿਛਲੇ ਦਿਨੀਂ ਬੜੀਆਂ ਗਲਤ ਹਰਕਤਾਂ ਆਈਆਂ, ਕਿਤੇ ਬੱਚੀ ਦਾ ਰੇਪ ਹੋ ਰਿਹਾ ਵਾ, ਦੂਸਰੇ ਥਾਂ ਤੇ ਦੇਖੋ ਇੱਕ ਬੇਟੀ ਨੇ ਆਪਣੇ ਹਸਬੈਂਡ ਨੂੰ ਜਿਹੜਾ ਵਾ ਉਹ ਮਰਡਰ ਕਰਵਾਇਆ ਵਾ। ਇਹ ਸਾਰਾ ਕੁਝ ਤਾਂ ਹੋ ਰਿਹਾ ਹੈ ਕਿ ਮਾਂ-ਬਾਪ ਦੀ ਇੱਕ ਕਿਤੇ ਨਾ ਕਿਤੇ ਘਾਟ ਆ ਸਿੱਖਿਆ ਦੀ, ਉਹਨਾਂ ਦੀ ਪਰਵਰਿਸ਼ ਦੀ। ਇਹ ਕਿਤੇ ਨਾ ਕਿਤੇ ਮੈਂ ਕਹਾਂਗੀ, ਮੈਂ ਵੀ ਇੱਕ ਮਾਂ ਵਾਂ, ਪਰ ਮੈਂ ਕਹਾਂਗੀ ਕਿ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਨਹੀਂ ਦੇ ਪਾ ਰਹੇ ਹੈਗੇ। ਬੱਚੇ ਡਰੱਗਸ ਵੱਲ ਜਾ ਰਹੇ ਆ। ਜੇ ਅਸੀਂ ਹਰ ਟਾਈਮ ਦਾ ਫੋਕਸ ਬੱਚਿਆਂ ਦੇ ਉੱਤੇ ਰੱਖਾਂਗੇ ਤੇ ਬੱਚੇ ਸਾਡੇ ਸਹੀ ਡਾਇਰੈਕਸ਼ਨ ਵਿੱਚ ਜ਼ਰੂਰ ਜਾਣਗੇ। ਔਰ ਇਹਨਾਂ ਗੱਲਾਂ ਦੇ ਨਾਲ ਹੀ ਮੈਂ ਤੁਹਾਨੂੰ ਇਹ ਗੱਲ ਕਵਾਂਗੀ ਕਿ ਇਹ ਜਿਹੜੀ ਸੁਸਾਇਟੀ ਇਸ ਟਾਈਮ ਚੱਲ ਰਹੀ ਆ, ਇੰਨੇ ਜ਼ਿਆਦਾ ਡਰੱਗਸ ਬੱਚੇ ਬਾਹਰ ਜਾ ਕੇ ਲੈ ਰਹੇ ਆ, ਅਸੀਂ ਮਾਂ-ਬਾਪ ਹੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਵੇਖੀਏ, ਅਸੀਂ ਜ਼ਿੰਮੇਵਾਰ ਹਾਂ। ਆਪਣੇ ਬੱਚੇ ਅਸੀਂ ਆਪ ਸਾਂਭਣੇ ਆ। ਸਾਡੇ ਬੱਚੇ ਬਾਹਰੋਂ ਕਿਸੇ ਸਰਕਾਰ ਨੇ ਜਾਂ ਕਿਸੇ ਆਦਮੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਸਾਡੇ ਬੱਚਿਆਂ ਨੂੰ ਸਾਂਭਣ ਦੀ, ਨਾ ਕੋਈ ਸੰਭਾਲ ਸਕਦਾ ਹੈ, ਨਾ ਹੀ ਕੋਈ ਸਾਂਭੇਗਾ। ਸੋ ਮਾਂ-ਬਾਪ ਤਾਂ ਬੱਚੇ ਪੈਦਾ ਕਰੋ ਜੇ ਤੁਸੀਂ ਉਹਨਾਂ ਨੂੰ ਸੰਭਾਲ ਸਕਦੇ ਹੋ। ਇਸ ਟਾਈਮ ਦਾ ਸਮਾਂ ਬਹੁਤ ਨਾਜ਼ੁਕ ਹੈ, ਬਹੁਤ ਖਰਾਬ ਚੱਲ ਰਿਹਾ। ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਪਾਠ ਪੂਜਾ, ਕੁਛ ਨਾ ਕੁਛ ਆਪਣੇ ਧਰਮ ਦਾ ਜ਼ਰੂਰ ਸਿਖਾਓ, ਜਿਹਦੇ ਨਾਲ ਬੱਚਿਆਂ ਅਧਿਆਤਮਿਕਵਾਦੀ ਜਿਹੜੇ ਬੱਚੇ ਰਹਿਣਗੇ, ਜਿਹਦੇ ਨਾਲ ਉਹਨਾਂ ਦੀ ਜਿਹੜੇ ਅੰਦਰ ਇੰਟਰਨਲ ਜਿਹੜੀ ਕਿਤੇ ਨਾ ਕਿਤੇ ਪੀਸਫੁਲ ਐਨਵਾਇਰਮੈਂਟ ਜਿਹੜਾ ਉਹ ਬਣਿਆ ਰਹੇਗਾ ਤੇ ਬੱਚੇ ਚੰਗੀ ਤਰ੍ਹਾਂ ਆਪਣੀ ਜਿਹੜੀ ਸਿੱਖਿਆ ਵਾ ਉਹ ਲੈ ਸਕਣਗੇ, ਗੇਨ ਕਰ ਸਕਣਗੇ, ਆਪਣੀ ਸੁਸਾਇਟੀ ਲਈ ਇੱਕ ਚੰਗੀ ਦੇਣ ਬਣ ਸਕਣਗੇ। Thank you.